ਖੁਦਾ ਵਫਾਦਾਰ ਹੈ, ਆਓ ਅਸੀਂ ਵੀ ਵਫਾਦਾਰ ਬਣੀਏ। ਖੁਦਾ ਨੇ ਸਾਨੂੰ ਇਸ ਸੰਸਾਰ ਦੇ ਵਿੱਚ ਘੱਲਿਆ ਤਾਂ ਕਿ ਅਸੀਂ ਇਸ ਸੰਸਾਰ ਦੇ ਵਿੱਚ ਉਸ ਦੇ ਪਵਿੱਤਰ ਨਾਮ ਦੀ ਗਵਾਹੀ ਦੇ ਸਕੀਏ। ਅੱਜ ਦੀ ਪਵਿੱਤਰ ਅੰਜੀਲ ਦੇ ਵਿੱਚ ਅਸੀਂ ਦੇਖਦੇ ਹਾਂ, ਮਜ਼ਦੂਰਾਂ ਨੂੰ ਬਾਗ ਦੇ ਵਿੱਚ ਘੱਲਿਆ ਜਾਂਦਾ ਹੈ ਕਿ ਉਹ ਬਾਗ ਦੀ ਦੇਖਭਾਲ ਚੰਗੇ ਢੰਗ ਨਾਲ ਕਰ ਸਕਣ, ਪਰ ਉਹਨਾਂ ਦਾ ਆਪਣਾ ਲਾਲਚ, ਉਹਨਾਂ ਦੀ ਆਪਣੀ ਬੁਰਾਈ ਉਹਨਾਂ ਨੂੰ ਇਸ ਮਕਸਦ ਨੂੰ ਪੂਰਾ ਕਰਨ ਵਿੱਚ ਰੋਕ ਦਿੰਦੀ ਹੈ। ਉਸੇ ਤਰ੍ਹਾਂ ਪਿਆਰਿਓ, ਕਦੇ-ਕਦੇ ਸਾਡੇ ਵੀ ਜੀਵਨ ਦੇ ਵਿੱਚ ਅਸੀਂ ਖੁਦਾ ਦੇ ਪ੍ਰਤੀ ਵਫਾਦਾਰੀ ਨੂੰ ਭੁੱਲ ਜਾਂਦੇ ਹਾਂ, ਉਸ ਮਕਸਦ ਨੂੰ ਭੁੱਲ ਜਾਂਦੇ ਹਾਂ ਜਿਸ ਦੇ ਲਈ ਖੁਦਾ ਨੇ ਸਾਨੂੰ ਇਸ ਧਰਤੀ ਉੱਤੇ ਭੇਜਿਆ ਹੈ। ਉਹ ਮਕਸਦ ਇਹ ਹੈ ਕਿ ਅਸੀਂ ਉਸ ਦੇ ਪਿਆਰ ਦੀ ਗਵਾਹੀ ਦੂਸਰਿਆਂ ਤੱਕ ਪਹੁੰਚਾਈਏ। ਅਸੀਂ ਆਪਣੇ ਜੀਵਨ ਦੇ ਦੁਆਰਾ, ਅਸੀਂ ਆਪਣੇ ਭਲੇ ਕੰਮਾਂ ਦੇ ਦੁਆਰਾ, ਅਸੀਂ ਆਪਣੇ ਸ਼ਬਦਾਂ ਦੇ ਦੁਆਰਾ ਅਤੇ ਖਾਸ ਕਰਕੇ ਪਵਿੱਤਰ ਜੀਵਨ ਦੇ ਦੁਆਰਾ ਉਸ ਦੇ ਪਿਆਰ ਦੀ ਗਵਾਹੀ ਦੂਸਰਿਆਂ ਨੂੰ ਦੇ ਸਕੀਏ। ਆਓ ਅਸੀਂ ਵਫਾਦਾਰ ਰਹਿਣ ਦੇ ਲਈ ਖੁਦਾ ਦੇ ਅੱਗੇ ਪ੍ਰਾਰਥਨਾ ਕਰੀਏ।